ਭਾਈ ਸਾਹਿਬ ਜੀ ਦੇ ਕਿਰਪਾਨ ਦੇ ਜ਼ਿਕਰ ਤੋਂ ਮੈਨੂੰ ਯਾਦ ਆ ਗਿਆ ਵੀ ਪਿਛਲੇ ਦਿਨਾਂ 'ਚ ਨਾ ਨਾਨਕਸਰ ਸੰਪਰਦਾ 'ਚ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਇਤਿਹਾਸਕ ਸ੍ਰੀ ਸਾਹਿਬ ਦੇ ਦਰਸ਼ਨ ਕਰਾਏ ਗਏ, ਤੇ ਉਸ ਸ੍ਰੀ ਸਾਹਿਬ ਦੇ ਦਰਸ਼ਨ ਕਰਦਿਆਂ ਬੇਅੰਤੀ ਸੰਗਤਾਂ ਨੇ, ਕਈਆਂ ਨੇ ਸਵਾਲ ਵੀ ਕੀਤੇ ਸੀਗੇ ਵੀ ਇਹ ਕੀ ਸਬੂਤ ਹੈ ਵੀ ਇਹ ਦਸਵੇਂ ਪਾਤਸ਼ਾਹ ਜੀ ਦੀ ਹੋਈ ਹੈ ਤੇ ਕਿਵੇਂ ਇਹ ਨਾਨਕਸਰ ਸੰਪਰਦਾ ਦੇ ਵਿੱਚ ਆਈ, ਇਹਦੇ ਬਾਰੇ ਵੀ ਤੁਸੀਂ ਸਾਨੂੰ ਦੱਸੋ।
ਹਾਂਜੀ, ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਭਾਣਾ ਵਰਤਾਇਆ ਜੀ ਉੱਨੀ ਸੌ ਤਰਤਾਲੀ ਸੰਨ ਦੇ ਵਿੱਚ, ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬਾਬਾ ਜੀ ਦਾ ਹੁਕਮ ਸੀ ਵੀ ਵੀ ਸੋਨੇ ਤੇ ਤਕਲੀਫਾਂ ਆਉਣਗੀਆਂ, ਤੁਸੀਂ ਇੱਥੋਂ ਚਲੇ ਜਾਇਓ, ਵੀ ਡੇਹਰਾਦੂਨ ਚੱਲ ਚਲੇ ਜਾਇਓ ਕਵੀ ਜੀ ਕੋਲ। ਤੇ ਬਾਬਾ ਜੀ ਨਾਲ ਬਾਬਾ ਕੁੰਦਨ ਸਿੰਘ ਜੀ, ਬਾਬਾ ਕੇਹਰ ਸਿੰਘ ਜੀ ਤੇ ਬਾਬਾ ਇੰਦਰ ਸਿੰਘ ਜੀ ਮਹਾਰਾਜ ਜੀ ਜੋੜੀ ਵਾਲੇ ਉਹ, ਤੇ ਲੰਮਾ ਜੀ ਜਸਵੰਤ ਸਿੰਘ ਲੰਮਾ, ਇਹ ਸਾਰੇ ਨਾਲ ਗਏ ਸੀ ਬਾਬਾ ਜੀ ਦੇ। ਬਾਬਾ ਜੀ ਆਪਦੇ ਘਰੇ ਨਹੀਂ ਸੀਗੇ ਝੋਲਣੀ, ਤੇ ਉਹ ਗੁਰਦੁਆਰਾ ਸਾਹਿਬ 'ਚ ਮਾਤਾ ਨੂੰ ਬੁਲਾਇਆ, ਮਾਤਾ ਜੀ ਤੋਂ ਆਸ਼ੀਰਵਾਦ ਲੈ ਕੇ ਬਾਬਾ ਜੀ ਉੱਥੇ ਚਲੇ ਗਏ। ਫਿਰ ਬਾਬਾ ਜੀ ਹਰ ਵਕਤ ਬੈਰਾਗ 'ਚ ਰਹਿੰਦੇ ਸੀ, ਬਾਬਾ ਜੀ ਬੈਰਾਗ 'ਚ ਰਹਿੰਦੇ। ਫਿਰ ਬਾਬਾ ਜੀ ਨੇ ਉੱਥੇ ਵੀ ਬਾਬਾ ਜੀ ਕਹਿੰਦੇ, ਬਾਬਾ ਜੀ ਆਪ ਦੀ ਰਿਕਾਰਡਿੰਗ ਹੈ ਜੀ, ਬਾਬਾ ਜੀ ਬਚਨ ਭਰੇ ਹੋਏ ਆ ਰਿਕਾਰਡਿੰਗ। ਬਾਬਾ ਜੀ ਨੇ ਬਚਨ ਕੀਤੇ ਵੀ ਸਾਡਾ ਮਨ ਉਦਾਸ ਰਹਿੰਦਾ ਸੀਗਾ, ਸਾਨੂੰ ਵੀ ਲੱਗਿਆ ਵੀ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਸਾਨੂੰ ਹਜ਼ੂਰ ਸਾਹਿਬ ਹੋ ਜਾਣਗੇ। ਉਸ ਮੌਕੇ ਬਾਬਾ ਜੀ ਹਜ਼ੂਰੀ ਸੇਵਕ ਬਾਬਾ ਕੁੰਦਨ ਸਿੰਘ ਜੀ ਸੀ। ਇਹ ਉੱਨੀ ਸੌ ਛਿਆਲੀ ਸੰਨ ਦੀ ਗੱਲ ਹੈ। ਤੇ ਬਾਬਾ ਜੀ ਉੱਥੇ ਗਏ ਤੇ ਬਾਬਾ ਜੀ ਨੇ ਹਜ਼ੂਰ ਸਾਹਿਬ ਦੇ ਪੁਜਾਰੀ ਨੂੰ ਬ- ਬਚਨ ਕੀਤਾ ਵੀ ਅੰਗੀਠਾ ਸਾਹਿਬ ਦੇ ਵਿੱਚ ਸਵੇਰੇ ਤੜਕੇ ਤਿੰਨ ਵਜੇ ਢਾਈ ਵਜੇ ਪੁਜਾਰੀ ਉੱਥੋਂ ਗੋਦਾਵਰੀ ਚੋਂ ਜਲ ਲੈ ਕੇ ਆਉਂਦਾ ਤੇ ਅੰਦਰ ਸੱਤਾਂ ਦਾ ਬਾਜਾ ਦੇ ਕੇ ਅੰਗੀਠਾ ਸਾਹਿਬ ਖੋਲ੍ਹਦਾ। ਤੇ ਉੱਥੇ ਬਾਬਾ ਜੀ ਵਿੱਚ ਕਹਿੰਦੇ ਵੀ ਅੱਜ ਸੇਵਾ ਸਾਨੂੰ ਕਰਨ ਦੇ ਦੇ। ਮੋਨੀ ਹੀਰਾ ਸਿੰਘ ਜੀ ਹੁੰਦੇ ਸੀ ਉਸ ਮੌਕੇ ਜੀ, ਉਹਨਾਂ ਦਾ ਪਿੰਡ ਸੀਗਾ ਸਹਿਣਾ ਭਦੌੜ, ਉਹਨਾਂ ਦੇ ਨਾਂ ਤੇ ਪਿੰਡ ਦੇ ਵਿੱਚ ਹੁਣ ਵੀ ਗੇਟ ਬਣਿਆ ਹੋਇਆ ਜੀ, ਸੜਕ ਦੇ ਜੋ ਬਰਨਾਲੇ ਸੜਕ ਤੇ ਆਉਂਦਾ ਬਾਬਾ ਮੋਨੀ ਹੀਰਾ ਸਿੰਘ ਦਾ ਗੇਟ ਬਣਿਆ ਹੋਇਆ। ਤੇ ਫਿਰ ਉਹਨਾਂ ਨੇ ਵੀ ਕਿਹਾ ਵੀ ਬਾਬਾ ਜੀ ਇਹ ਬਹੁਤ ਮਹਾ ਮਹਾਂਪੁਰਸ਼ ਆਉਂਦੇ ਆ ਨਾਨਕਸਰੋਂ, ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦਿੰਦੇ। ਫਿਰ ਬਾਬਾ ਜੀ ਨੇ ਕਹਿੰਦੇ ਵੀ ਇਜਾਜ਼ਤ ਨਹੀਂ। ਫਿਰ ਬਾਬਾ ਜੀ ਇਹ ਵੀ ਬਚਨ ਕੀਤੇ ਰਿਕਾਰਡਿੰਗ 'ਚ, ਬਾਬਾ ਜੀ ਬਾਬਾ ਜੀ ਬਚਨ ਕੀਤੇ ਵੀ ਜੇ ਗੁਰੂ ਸਾਹਿਬ ਨਾਰਾਜ਼ ਹੋਣਗੇ ਸਾਡੇ ਨਾਲ ਨਾਰਾਜ਼ ਹੋਣਗੇ, ਤੂੰ ਕਾ ਕਰਦੇ? ਕਹਿੰਦੇ ਨਹੀਂ। ਫਿਰ ਬਾਬਾ ਜੀ ਨੇ ਅਖੀਰ ਤੇ ਕਿਹਾ ਜੀ ਹੁਣ, ਕਹਿੰਦੇ ਚੱਲ ਅਸੀਂ ਅੱਜ ਆਵਾਂਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਅਸੀਂ ਆਵਾਂਗੇ ਤੇ ਤੇਰਾ ਜ਼ੋਰ ਲੱਗਾ ਤੂੰ ਰੋਕ ਲਈ, ਇਹ ਗੱਲ ਕਹੀ। ਫਿਰ ਬਾਬਾ ਜੀ ਜਦੋਂ ਢਾਈ ਵਜੇ ਆਇਆ ਮੋਨੀ ਜੀ, ਤੇ ਬਾਬਾ ਜੀ ਅੰਦਰ ਸੱਚਖੰਡ ਦੇ ਵਿੱਚ ਖੜ੍ਹੇ ਸੀ, ਖੜ੍ਹੇ ਸੀ, ਉਹਨੂੰ ਦਰਸ਼ਨ ਹੋਏ, ਉਹ ਹੈਰਾਨ ਹੋ ਗਿਆ ਤੇ ਵੀ ਉਹ ਚਰਨਾਂ 'ਚ ਮੱਥਾ ਟੇਕਣ ਲੱਗਿਆ ਤੇ ਵੀ ਉਹ ਇੱਕਦਮ ਸੁਰਤ ਬੁਰਤ ਬੁੱਝ ਬੌਂਦਲ ਗਈ। ਇਹ ਗੱਲ ਕੀ ਅੰਗੀਠਾ ਸਾਹਿਬ ਦੇ ਵਿੱਚ ਮੈਂ ਇਹ ਵੀ ਦੱਸਣ ਲੱਗਿਆ ਜੀ, ਦਾਸ ਹੁਣ ਜਾ ਕੇ ਵੀ ਆਇਆ ਜੀ ਹਜ਼ੂਰ ਸਾਹਿਬ। ਅੰਗੀਠਾ ਸਾਹਿਬ ਦੇ ਵਿੱਚ ਇਸ ਤੋਂ ਪਹਿਲਾਂ ਭਾਈ ਮੋਨੀ ਜੀ, ਮੋਨੀ ਹੀਰਾ ਸਿੰਘ ਤੋਂ ਪਹਿਲਾਂ ਇੱਕ ਵੀ ਇੱਕ ਹੋਰ ਸੀਗੇ ਸੇਵਾ ਸੇਵਾਦਾਰ ਮੋਨੀ ਜੀ, ਉਹਨਾਂ ਦਾ ਉਹਨਾਂ ਨੇ ਜਦੋਂ ਅੰਦਰ ਗਏ ਤਾਂ ਅੰਦਰ ਪਾਣੀ ਡੁੱਲਿਆ ਹੋਇਆ ਸੀ, ਪਾਣੀ ਔਰ ਜਲ ਅੰਦਰ ਡੁੱਲਿਆ ਹੋਇਆ ਸੀ। ਉਹ ਦੇਖ ਕੇ ਘਬਰਾ ਗਏ ਵੀ ਦਸਵੇਂ ਪਾਤਸ਼ਾਹ ਦਾ ਸਥਾਨ ਜਿੰਦਾ ਲੱਗਿਆ, ਪਾ- ਜਲ ਕਿੱਥੋਂ ਆ ਗਿਆ। ਉਹਨਾਂ ਦੇ ਸਿੱਖ ਇਤਿਹਾਸ ਹਿਸਟਰੀ ਦੇ ਵਿੱਚ ਆਉਂਦਾ, ਉਹਨਾਂ ਦੀ ਮੌਤ ਹੋ ਗਈ ਸੀ, ਵੀ ਹਾਰਟ ਅਟੈਕ ਹੋ ਕੇ ਨਾ ਮੌਤ ਹੋ ਗਈ ਸੀ। ਇਹ ਮੋਨੀ ਹੀਰਾ ਸਿੰਘ ਘਬਰਾ ਗਏ। ਫਿਰ ਜਦੋਂ ਬਾਬਾ ਜੀ ਉਸ ਤੋਂ ਬਾਅਦ ਬਾਬਾ ਜੀ ਪੰਜਾਬ ਨੂੰ ਆਉਣ ਲੱਗੇ ਤੇ ਵੀ ਮੋਨੀ ਜੀ ਨੇ ਕਿਹਾ ਵੀ ਵੀ ਸਾਨੂੰ ਬਾਬਾ ਜੀ ਵੀ ਥੋੜ੍ਹਾ ਜਿਹਾ ਹੋਰ ਠਹਿਰੋ। ਤੇ ਬਾਬਾ ਜੀ ਬਚਨ ਕੀਤਾ, ਚੱਲ ਖੋ ਰਹਿ ਪੈਂਦੇ ਆ, ਬਾਬਾ ਜੀ ਰਹਿ ਪਏ। ਤੇ ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਵੀ- ਵੀ ਬੇਨਤੀ ਕੀਤੀ, ਬਾਬਾ ਜੀ ਵੀ ਬਾਬਾ ਜੀ ਜਾਣ ਲੱਗੇ, ਬਾਬਾ ਜੀ ਵੀ ਤੁਸੀਂ ਆਪਦੀ ਨਿਸ਼ਾਨੀ ਕਿਰਪਾਨ ਨਾਨਕਸਰ ਆਪ ਲੈ ਜਾਓ, ਤੁਹਾਡੀ ਨਿਸ਼ਾਨੀ ਆ, ਮੈਂ ਤੁਹਾਡੇ ਦਰਸ਼ਨ ਆਪ ਕਲਗੀਧਰ ਦੇ ਰੂਪ ਚ ਕੀਤੇ ਆ, ਤੁਸੀਂ ਲੈ ਜਾਓ। ਤੇ ਫਿਰ ਬਾਬਾ ਜੀ ਨੇ ਰੋਕਿਆ, ਫਿਰ ਨਹੀਂ ਰੋਕਿਆ। ਫਿਰ ਬਾਬਾ ਜੀ ਕਿਰਪਾਨ ਨਾਨਕਸਰ ਆ ਗਈ ਸੀ, ਕਿਰਪਾਨ ਜੰਗਾਲ ਲੱਗਿਆ ਸੀ ਉਸ ਮੌਕੇ। ਫਿਰ ਉਸ ਸਮੇਂ ਬਾਬਾ ਜੀ ਨੇ ਕਿਰਪਾਨ ਮਹਿੰਦਰ ਸਿੰਘ ਸਾਹਿਬ ਮਹਿੰਦਰ ਸਿੰਘ ਗਿੱਲ ਪਟਿਆਲੇ ਆਏ, ਉਹਨਾਂ ਨੇ ਸੇਵਾ ਬਖਸ਼ੇ, ਕਿਰਪਾਨ ਦੀ ਸਫਾਈ ਕਰ ਉਹਨਾਂ ਨੇ ਮੁੱਠਾ ਤਿਆਰ ਕੀਤਾ, ਸੋਨੇ ਦਾ ਮੁੱਠਾ ਤੇ ਸੋਨੇ ਦੇ ਉੱਤੇ ਕਢਾਈ ਕਰਾਇਆ, ਹਾਥੀ ਦੰਦ ਦੀ ਕਢਾਈ ਤੇ ਸੋਨਾ ਲਗਾਇਆ, ਉਹ ਪਰਿਵਾਰ ਨੇ ਲਵਾਇਆ। ਫਿਰ ਬਾਬਾ ਜੀ ਨੇ ਸੇਵਾ ਉੱਥੋਂ ਮ- ਬਣਾ- ਵੀਰ ਚੰਦ ਸੁਨਿਆਰਾ ਸੀ, ਉਹਨਾਂ ਨੇ ਕੀਤੀ, ਉਹ ਕਿਹਾ ਵੀ ਖੁਸ਼ੀਆਂ ਬਖਸ਼ੀਆਂ। ਫਿਰ ਹੁਣ ਅਗਲਾ ਸਵਾਲ ਇਹ ਆਉਂਦਾ ਜੀ, ਬੜਾ ਇਤਿਹਾਸਕ ਸਵਾਲ ਹੈ ਜੀ, ਸੁਣਨ ਵਾਲਾ। ਹੁਣ ਆਪਾਂ ਜੀ ਉੱਥੇ ਜੇ ਹਜੂਰ ਸਾਹਿਬ ਜਾਓ, ਦਾਸ ਜਾ ਕੇ ਆਇਆ ਜੀ, ਦਾਸ ਅਮਰੀਕਾ ਤੋਂ ਸਪੈਸ਼ਲੀ ਇਸੇ ਕਰਕੇ ਆਇਆ ਵੀ try to find out the reality, ਹੈ ਨਾ। ਤੇ ਵੀ ਉੱਥੇ ਵੀ ਦਾਸ ਜਾ ਕੇ ਆਇਆ, ਪੰਜ ਦਿਨ ਰਿਹਾ ਤੇ ਉੱਥੇ ਵੀ ਸ਼ਾਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਆ। ਜਿਹੜੇ ਦਰਸ਼ਨ ਮੇਰੇ ਕੋਲ ਹੱਥ ਲਿਖਤ ਵੀ ਹੈਗੀ ਹੈ ਗੁਰੂ ਸਾਹਿਬ ਦੇ ਉੱਥੇ, ਉੱਥੇ ਵੈਬਸਾਈਟ ਤੇ ਛਪਾਈ ਹੋਈ ਹੈ ਜੀ ਸਾਹਿਬ ਜਿਹੜੇ ਦਰਸ਼ਨ ਕਰਾਏ ਜਾਂਦੇ ਉੱਥੇ ਕਰਾਏ ਜਾਂਦੇ ਆ। ਕਿਰਪਾਨ ਦਸਵੇਂ ਪਾਤਸ਼ਾਹ ਦਮਾਲੇ ਦੀ ਕਿਰਪਾਨ ਨਾਲ ਲਿਖਿਆ ਹੋਇਆ ਦਮਾਲੇ ਦੀ ਕਿਰਪਾਨ, ਦਸਵੇਂ ਪਾਤਸ਼ਾਹ ਤੀਰਾਂ ਦੇ ਨਿਸ਼ਾਨ, ਤੀਰਾਂ ਦੇ ਦਰਸ਼ਨ ਕਰਾਏ ਜਾਂਦੇ ਆ। ਮਹਾਰਾਜਾ ਰਣਜੀਤ ਸਿੰਘ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਆ, ਅਕਾਲੀ ਫੂਲਾ ਸਿੰਘ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਆ। ਅਗਰ ਕਿਰਪਾਨ ਉਹਨਾਂ ਕੋਲ ਹੈਗੀ ਆ, ਉਹ ਕਿਰਪਾਨ ਦਰਸ਼ਨ ਕਿਉਂ ਨਹੀਂ ਕਰਵਾਏ ਜਾਂਦੇ? ਬੜਾ ਸਵਾਲ ਹੈ ਜੀ ਗੰਭੀਰ। ਹੁਣ ਆਪਾਂ ਦੇਖਿਆ ਜਾਵੇ ਜੀ, ਮੈਂ ਤੁਹਾਡੇ ਰੈਫਰੈਂਸ ਦੇਣਾ ਚਾਹੁੰਦਾ ਜੀ ਵਿੱਚ, ਹਾਂ ਜੀ ਰੈਫਰੈਂਸ ਦੇਣਾ ਚਾਹੁੰਦਾ ਜੀ। ਐਕਚੁਅਲੀ ਉਹ ਕਿਰਪਾਨ should be over there, kirpan ਉੱਥੇ ਚਾਹੀਦੀ ਆ ਵੀ ਜੇ ਹੈਗੀ ਤਾਂ ਚਾ- ਵੀ ਦਰਸ਼ਨ ਕਰਾਉਣ। ਆਪਾਂ ਜੇ ਸ- ਜਿਹੜੀ ਕੋਈ ਵੀ ਹਿਸਟਰੀ ਹੁੰਦੀ ਆ, ਉਹ ਜਿਹੜੀ ਸਿੱਖ ਉਹ ਹਿਸਟਰੀ ਜਿਹੜੀ ਹੁੰਦੀ ਆ ਇਤਿਹਾਸਕਾਰਾਂ ਤੇ ਡਿਪੈਂਡ ਕਰਦੀ ਆ, ਇਤਿਹਾਸਕਾਰਾਂ ਤੇ ਚੱਲਦੀ ਹੁੰਦੀ ਆ। ਹੁਣ ਆਪਾਂ ਦੇਖੀਏ ਜੀ ਭਾਈ ਵੀਰ ਸਿੰਘ ਜੀ, ਅ, ਬ- ਭਾਈ ਵੀਰ ਸਿੰਘ ਸ- ਬਹੁਤ ਵਿਦਵਾਨ ਹੋਏ ਜੀ। Bhai Vir Singh ji has written on page six three four one, uh, also explaining Gurpratap Suraj Granth, volume fourteen, N A N N two, uh, Ansu five, that a kirpan was found in Chita of ਦਸਵੇਂ ਪਾਤਸ਼ਾਹ, tenth Guru. Bhai Vir Singh ji ਨੇ ਵੀ ਉਹ 'ਚ ਲਿਖਿਆ ਹੋਇਆ, ਕਿਉਂਕਿ ਭਾਈ ਸੂਰਜ ਪ੍ਰਾ- ਸੂਰਜ ਗ੍ਰੰਥ ਵਿੱਚ ਜੋ ਸ- ਭਾਈ ਸੰਤੋਖ ਸਿੰਘ ਲਿਖਿਆ, ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ ਸੀ, ਭਾਈ ਵੀਰ ਸਿੰਘ ਜੀ ਉਹ ਥੱਲੇ ਉਹਦੇ ਵਿੱਚ ਮੈਂਸ਼ਨ ਕਰ ਦਿੰਦੇ ਸੀ, ਉਹ ਸਾਰਾ ਲਿਖ ਦਿੰਦੇ ਸੀ, ਉਹਨਾਂ ਨੇ ਲਿਖਿਆ ਹੋਇਆ। ਹੁਣ ਚਲੋ ਜੀ ਉਸ ਤੋਂ ਗਾਹਾਂ ਜੀ, ਦੂਜਾ ਜੀ ਸਬੂਤ, ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ, ਪਬਲਿਸ਼ ਬਾਈ ਭਾਸ਼ਾ ਵਿਭਾਗ ਪੰਜਾਬ, ਪੇਜ ਤਿੰਨ ਸੌ ਤਿਰਵੰਜਾ, ਤਿੰਨ ਸੌ ਤਰਵੰਜਾ ਪੇਜ ਤੇ ਲਿਖਿਆ ਹੋਇਆ ਨਾ ਜੀ। ਇਹ ਸੋਚ ਫੋਲੋ ਇਨ ਅੰਗੀਠਾ, ਕਰਦ ਲਗੂ ਇੱਕ ਪਾਈਆ। ਸੋਚ ਕੇ ਅੰਗੀਠਾ ਫੋਲਿਆ ਗਿਆ, ਉਹਦੇ ਵਿੱਚ ਕਰਦ ਨਿਕਲੀ ਹੈ। ਕਿਰਪਾਨ ਨਹੀਂ ਸੀ ਹੁੰਦੀ ਉਸ ਮੌਕੇ, ਕਿਰਪਾਨ ਹੁੰਦੀ ਨਹੀਂ ਸੀ ਦਸਵੇਂ ਪਾਤਸ਼ਾਹ ਵੇਲੇ। ਕਿਰਪਾਨ ਹੁੰਦੀ ਉਹ ਕਰਦ ਕਰਦ ਦੀ ਸ਼ੇਪ ਦੀ ਆ। ਹੁਣ ਕਿਰਪਾਨ ਵੀ ਨਾਲ ਕਰਦ ਦੀ ਸ਼ੇਪ ਦੀ ਆ। ਉਹ ਦਸਵੇਂ ਪਾਤਸ਼ਾਹ ਦੀ ਕਮਰ ਕੱਸੇ ਦੀ ਕਿਰਪਾਨ ਕਿਰਪਾਨ ਸੀ ਤੇ ਉੱਥੋਂ ਨਿਕਲੀ ਹੈ ਜੀ, ਕਰਦ ਕਿਹਾ ਜਾਂਦਾ ਸੀ। ਹੁਣ ਜੀ ਗਾਹਾਂ ਉਸ ਤੋਂ ਬਾਅਦ ਗੁਰ ਰਤਨ ਮਾਲ ਅਰਥਾਤ ਸੌ ਸਾਖੀ, ਰਿਟਨ ਬਾਈ ਰਿਟਨ ਬਾਈ ਪੰਜਾਬੀ ਵਿਭਾਗ, ਪਬਲੀਕੇਸ਼ਨ ਬਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ। ਹਾਂਜੀ, ਉਹ ਚ ਲਿਖਿਆ, ਕਰਦ ਦੇਖੀ ਈਦਮ ਭਸਮ ਘੋੜਾ ਰਹਾ ਨਾ ਕਮੈਦ। ਕਰਦ ਦੇਖੀ, ਕਰਦ ਲੱਭੀ, ਘੋੜਾ ਜਿਹੜਾ ਸੀ ਦਸਵੇਂ ਪਾਤਸ਼ਾਹ ਭਸਮ ਹੋ ਗਿਆ ਸੀ, ਰਹਾ ਨਾ ਕਮੈਦ, ਹੋਰ ਕੁਛ ਨਹੀਂ ਸੀ। ਹਾਂਜੀ, ਗਾਹਾਂ ਜੀ ਵੀ ਚੌਥਾ ਸਬੂਤ ਮੈਂ ਦੇਣ ਲੱਗੇ। This found at Sikhi Wiki, ਤੁਸੀਂ ਵੈਬਸਾਈਟ ਪਾਓ ਸਿੱਖੀ Wiki, about the tenth Guru Jyoti Jot. It mentioned that Bhai Daya Singh went inside. Bhai Daya Singh Bhai Daya Singh ਅੰਦਰ ਗਏ, um, uh, inside to check ਅੰਗੀਠਾ. There was nothing but a small kirpan uh, kirpan was in ਅੰਗੀਠਾ. ਭਾਈ ਦਇਆ ਸਿੰਘ ਜੀ ਗਏ, ਉਹਨਾਂ ਨੇ ਜਾ ਕੇ ਉੱਥੇ ਕਿਰਪਾਨ ਜਿਹੜੀ ਸੀ ਬਈ ਉਹ ਅੰਗੀਠੇ ਦੇ ਵਿੱਚ ਵੀ ਉੱਥੋਂ ਨਿਕਲੀ ਜੀ। ਹਾਂਜੀ, ਗੁਰ ਪੰਜਵਾਂ ਜੀ, ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਭਾਈ ਸੁੱਖਾ ਸਿੰਘ ਜੀ ਨੇ ਲਿਖਿਆ, ਪੈਰਾਗ੍ਰਾਫ ਇੱਕ ਸੌ ਪੰਤਾਲੀ, ਲੱਖ ਕਾਣੀਆਂ ਜੀ ਇਹ ਕਰਦ ਜਾਣੋ ਅਤ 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 ਪੇਖਣ ਤੇ ਜੋਗ ਸੁਧ ਨਹੀਂ। ਉਹਨਾਂ ਨੇ ਲਿਖਿਆ ਕਰਦ ਨਿਕਲੀ ਸੀ। ਹਾਂਜੀ, ਹੁਣ ਜੀ ਸਭ ਤੋਂ ਵੱਡਾ ਜੀ ਪ੍ਰੂਫ ਆਪਾਂ ਬਾਕੀ ਵੀ ਦੇਖੋ ਹੈ, ਬਾਕੀ ਦੇਖੋ, ਉਹਦੇ ਵਿੱਚੋਂ ਡਾਕਟਰ ਗੰਡਾ ਸਿੰਘ ਸਿੱਖ ਹਿਸਟੋਰੀਅਨ, ਜਿਨ੍ਹਾਂ ਕਿ ਸਾਰੇ ਇਤਿਹਾਸਕਾਰ ਉਹਨਾਂ ਦੇ ਮੰਨਦੇ ਆ, ਉਹਨਾਂ ਦੀ ਕਿਤਾਬ ਆ ਜੀ ਵੀ Death of Guru Gobind Singh Ji at Nanded, Death of Guru Gobind Singh Ji at Nanded. ਉਹਨਾਂ ਨੇ ਲਿਖਿਆ on page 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 twenty-eight, on the fourth morning on the fourth morning they uh, this uh, this uh, search the ashes, this ਲੱਭਣ ਲੱਗੇ ਜੀ ਵੀ ਵੀ ਐਸ਼ਿਜ਼ ਲੱਭਣ ਲੱਗੇ, washing with the diluted milk, ਵੀ ਅਸੀਂ ਧੋਈਏ ਵੀ ਮਿਲਕ ਅਸੀਂ ਸਾਫ ਧੋਈਏ, and found only dagger therein. ਉੱਥੇ ਸਿਰਫ ਤੇ ਸਿਰਫ ਇੱਕ ਕਿਰਪਾਨ ਦੀ ਸ਼ੇਪ ਨਿਕਲੀ। ਹਾਂਜੀ, ਉਸ ਤੋਂ ਗਾਹਾਂ ਜੀ ਤਵਾਰੀਖ ਗੁਰੂ ਖਾਲਸਾ ਬਾਈ ਗਿਆਨੀ ਗਿਆਨ ਸਿੰਘ ਗਿਆਨ ਸਿੰਘ ਪੇਜ ਛਿਆਨਵੇਂ, ਛਿਆਨਵੇਂ ਪੇਜ ਤੇ ਲਿਖਿਆ ਹੋਇਆ। ਹਾਂਜੀ, ਚੌਥੇ ਦਿਨ ਉਹਨਾਂ ਦਾ ਉਹਨਾਂ ਦੇ ਹੁਕਮ ਨੂੰ ਮੰਨ ਕੇ ਸਿੱਖਾਂ ਨੇ ਅੰਗੀਠਾ ਫੋਲਿਆ ਤਾਂ ਵਿੱਚੋਂ ਇੱਕ ਕਰਦ ਨਿਕਲੀ, ਹੋਰ ਕੁਝ ਨਾ ਮਿਲਿਆ। ਹੁਣ ਜੀ ਅੱਠਵਾਂ ਸਬੂਤ ਹਾਂ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਵੀ ਇਹ ਵੀ ਇਸ ਤਰ੍ਹਾਂ ਹੋਇਆ ਵੀ ਪਠਾਣਾ ਨੇ ਵੀ ਵਾਰ ਕੀਤਾ ਗੁਰੂ ਸਾਹਿਬ ਦੇ, ਗੁਰੂ ਸਾਹਿਬ ਦੇ ਵੀ ਸਟੈਬਿੰਗ ਕੀਤੀ ਤੇ ਉਸ ਮੌਕੇ ਜਿਹੜੇ ਸਟਿਚ ਸੀ ਉਹ doctor Cole, one of the European doctor, ਗੋਰਾ ਡਾਕਟਰ, ਉਹਨੇ ਲਾਈ ਸੀ, ਸਟਿਚ ਲਾਈ ਸੀ, ਟਾਂਕੇ ਲਾਏ ਸੀ। ਉਹਨਾਂ ਦੀ ਕਿਤਾਬ ਆ ਜੀ ਦੀ ਸਰਚ ਆਫ ਮੁਗਲਸ, ਇਹ ਕਿਤਾਬ ਦਾ ਨਾਮ ਜੀ। ਉਹ ਲਿਖਿਆ ਉਹਨਾਂ ਨੇ, ਆ ਮੇਰੇ ਕੋਲ ਕਿਤਾਬ ਹੈਗੀ ਹੈ ਜੀ, ਵਿੱਚ ਲਿਖਿਆ ਉਹਨਾਂ ਨੇ, ਉਹ ਡਾਕਟਰ ਕੋਲ ਕਹਿੰਦੇ ਆ ਵੀ ਜੋ ਸਿੱਖਾਂ ਨੇ ਵੀ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਵੀ ਜਦੋਂ ਭਾਣਾ ਵਰਤਾਇਆ ਤੇ ਮੈਂ ਵੀ ਬਈ ਟਾਂਕੇ ਲਾਏ ਗੁਰੂ ਸਾਹਿਬ ਦੇ, ਉਸ ਤੋਂ ਬਾਅਦ ਗੁਰੂ ਸਾਹਿਬ ਸ਼ਿਕਾਰ ਕਰਨ ਚਲੇ ਗਏ, ਵੀ ਸ਼ਿਕਾਰ ਕਰਦੇ ਤੇ ਵੀ ਉਹ ਟਾਂਕੇ ਖੁੱਲ੍ਹ ਗਏ। ਫਿਰ ਗੁਰੂ ਸਾਹਿਬ ਨੇ ਵੀ ਇਸ ਤਰ੍ਹਾਂ ਵੀ ਜਦੋਂ ਫਿਰ ਗੁਰੂ ਸਾਹਿਬ ਅੰਦਰ ਗਏ, ਤੰਬੂ ਕੀਤਾ ਸੀ, ਅੰਦਰ ਗਏ, ਜੋ ਅੰਦਰ ਗਏ ਤਾਂ ਗੁਰੂ ਸਾਹਿਬ ਨੇ ਆਹ ਸੁਣ, ਬਹੁਤ ਇਤਿਹਾਸਕ ਚੀਜ਼ ਹੈ। ਤੇ ਜਦੋਂ ਗੁਰੂ ਸਾਹਿਬ ਅੰਦਰ ਗਏ ਤਾਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਦਿੱਤਾ, ਨਾਲ ਉਹਨੇ ਕਿਹਾ ਵੀ ਵੀ ਸਾਡੇ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਗੁਰੂ ਆ, ਗਿਆਰ੍ਹਵੇਂ ਗੁਰੂ ਆ ਸਿੱਖਾਂ ਦੇ। ਤੇ ਫਿਰ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਕਿਤਾਬ 'ਚ ਰਿਟਨ ਹੈ ਜੀ ਡਾਕਟਰ ਕੋਲ ਦਾ, ਯੂਰਪੀਅਨ ਡਾਕਟਰ, ਉਹ ਕਹਿੰਦੇ ਗੁਰੂ ਸਾਹਿਬ ਨੇ ਹੱਥ ਜੋੜ ਕੇ ਸਿੱਖਾਂ ਨੂੰ ਗੁਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਅੰਦਰ ਚਲੇ ਗਏ ਤੇ ਭਾਣਾ ਵਰਤਾ ਗਏ। ਹੁਣ ਆਪਾਂ ਇਹ ਵੀ ਦੇਖੀਏ, ਇਹ same thing happen at Nanaksar ਵੀ ਆਪਣੇ ਜਦੋਂ ਬਾਬਾ ਜੀ ਈਸ਼ਰ ਸਿੰਘ ਨੇ ਭਾਣਾ ਵਰਤਾਇਆ, ਬਾਬਾ ਜੀ ਨੇ ਵੀ ਸਾਰੀ ਸੰਗਤ ਨੂੰ ਹਮੇਸ਼ਾ ਜੋ ਬਚਨ ਕਰਦੇ ਸੀ, ਬਚਨ ਐਂਡ ਹੁੰਦਾ ਲੋਕ ਸੁਖੇ ਪਰਲੋਕ ਸੁਖੇ ਨਾਨਕ ਕਰ ਆਪੇ ਮੇਲੇ। ਜਦੋਂ ਬਾਬਾ ਜੀ ਆਖਰੀ ਦੀਵਾਨ ਸੀ, ਬਾਬਾ ਜੀ ਨੇ ਖੜ੍ਹ ਕੇ ਦੋਨੋਂ ਹੱਥ ਜੋੜ ਕੇ ਸੰਗਤਾਂ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਿਹੜੀ ਕਿ ਫਤਿਹ ਅੱਜ ਵੀ ਰਿਕਾਰਡ ਕੀਤੀ ਗਈ ਹੈ ਬਾਬਾ ਜੀ ਹੈ ਨਾ। ਫਿਰ ਨਾ ਜੀ ਉਸ ਤੋਂ ਬਾਅਦ ਇਹ ਥੋੜ੍ਹਾ ਲੰਮਾ ਵਿਸ਼ਾ ਸੀ, ਮੈਂ ਐਕਸਪਲੇਨ ਕਰਨਾ ਚਾਹੁੰਦਾ। ਫਿਰ ਉਸ ਤੋਂ ਬਾਅਦ ਜਦੋਂ ਬਾਬਾ ਜੀ ਦਾ ਦੁਸਹਿਰਾ ਸੀ, ਦਸਵਾਂ ਦਿਨ ਸੀ, ਦਸਵੇਂ ਦਿਨ ਭਾਈ ਹੀਰਾ ਸਿੰਘ ਜੀ ਮੋਨੀ ਜੀ ਆਪ ਆਏ, ਉਹਨਾਂ ਨੇ ਇਸ ਵੀ ਆਪ ਹਰੀਕੇ ਪੱਤਣ ਵੀ ਗਏ, ਨਾਨਕਸਰ ਬੋਲੇ, ਉਹਨਾਂ ਦੱਸਿਆ, ਉਹਨਾਂ ਸਾਰੀ ਮਿੱਥਿਆ ਸੁਣਾਈ, ਆਪ ਸੁਣਾਈ ਵੀ ਸਾਡੇ ਪਿਤਾ ਜੀ, ਸਾਡੇ ਦਾਦਾ ਜੀ, ਮੈਂ ਵੀ ਗਿਆਰਾਂ ਬਾਰਾਂ ਸਾਲ ਦਾ ਸੀ, ਮੈਂ ਵੀ ਸੁਣਾਈ ਹੈ ਸਾਰੀ ਗੱਲ। ਤੇ ਵੀ ਉਹਨੇ ਆਪ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਗੱਲ ਹੋਈ। ਬਾਬਾ ਜੀ ਨੇ ਵੀ ਮੈਂ ਮੈਨੂੰ ਉਹੀ ਸਰੂਪ 'ਚ ਦਰਸ਼ਨ ਦਿੱਤੇ, ਮੈਂ ਬਾਬਾ ਜੀ ਨੂੰ ਕਿਰਪਾਨ ਭੇਟ ਕੀਤੀ। ਹੁਣ ਫਿਰ ਹੁਣ ਭਾਈ ਸਾਹਿਬ ਦਾ ਇੱਕ ਸਵਾਲ ਆ ਜੀ ਕੀਤਾ ਵੀ ਉਹ ਕਿਰਪਾਨ ਵੀ ਵੀ ਕਿਵੇਂ ਆ ਗਈ ਹੈਂ। ਤੇ ਮੈਂ ਤਾਂ ਹੁਣ ਉੱਥੇ ਗਿਆ ਸੀ ਤੇ ਉੱਥੇ ਸਰਚ ਕੀਤੀ ਸਾਰੇ, ਉਸ ਮੌਕੇ ਸੰਗਤ ਹੀ ਬਹੁਤ ਘੱਟ ਆਉਂਦੀ ਸੀ, ਬਸ ਸਾਰਾ ਵੀਹ ਪੱਚੀ ਜਾਂ ਪੰਜਾਹ ਜਾਂ ਸੌ ਦੋ ਸੌ ਬੰਦਾ ਲਾ ਲਓ, ਕਦੇ ਕਦੇ ਆ ਜਾਂਦਾ ਸੀ, ਉਹ ਸੌ ਬੰਦਾ ਹੁੰਦਾ ਸੀ। ਸਾਧੂ ਮਹਾਤਮਾ ਬਾਬਾ ਅਤਰ ਸਿੰਘ ਮਸਤ ਵਾਲੇ, ਬਾਬਾ ਨੰਦ ਸਿੰਘ ਛੇ ਮਹੀਨੇ ਗਾਗਰ ਦੀ ਸੇਵਾ ਕੀਤੀ ਬਾਬਾ ਜੀ ਨੇ, ਤੇ ਬਾਬਾ ਈਸ਼ਰ ਸਿੰਘ ਜਾਂਦੇ ਰਹੇ ਉੱਥੇ, ਸਾਰਾ ਕੁਛ ਉੱਥੇ ਮਹਾਤਮਾ ਜਾਂਦੇ ਹੁੰਦੇ ਸੀ। ਉਸ ਮੌਕੇ ਉਹ ਜਿਹੜੇ ਮੋਨੀ ਹੀਰਾ ਸੀ ਉਹਨਾਂ ਨੂੰ ਸੋਝੀ ਪਈ, ਉਹਨਾਂ ਨੇ ਕਿਰਪਾਨ ਦਿੱਤੀ। ਪਰ ਅਗਰ ਇਹ ਮੈਂ ਚੈਲੰਜ ਵਿਸ਼ਾ ਜੀ, ਚੈਲੰਜ ਵਿਸ਼ਾ ਮੈਂ ਕਹਿ ਰਿਹਾ, ਇਹ ਮਿਸ਼ਨਰੀ ਔਖੇ ਹੋਣਗੇ, ਪਰ ਮੈਂ ਮਿਸ਼ਨਰੀ ਨਾਲ ਵੀ ਗੱਲ ਕਰਨ ਨੂੰ ਤਿਆਰ ਹਾਂ। ਅਸੀਂ ਵੀ ਭਲਾ ਕੋਰਟ ਚ ਆਓ ਜਾਂ ਕਿਵੇਂ ਚਾਹੋ, ਅਸੀਂ ਪ੍ਰੂਫ ਕਰਾਂਗੇ ਸਾਰੇ ਵੀ ਅਗਰ ਕਿਰਪਾਨ ਹਜੂਰ ਸਾਹਿਬ ਹੈਗੀ ਆ ਵੀ ਉੱਥੇ ਦਰਸ਼ਨ ਕਰਾਉਣ ਕਰਾਉਂਦੇ ਕਿਉਂ ਜੀ? ਉਹ ਕਿਰਪਾਨ ਜਿਹੜੀ ਨਾਨਕਸਰ ਆ, ਅੱਜ ਬਾਬਾ ਸਾਧੂ ਸਿੰਘ ਜੀ ਕੋਲ ਹੁੰਦੀ ਸੀ ਬਾਬਾ ਜੀ, ਤੇ ਬਾਬਾ ਜੀ ਪਹਿਨੀ ਵੀ ਹੋਈ ਆ ਕਿਰਪਾਨ ਵੀ, ਉਹ ਵੀ ਦਸ ਕੋ ਫੋਟੋ ਹੈਗੀ ਆ, ਕਿਰਪਾਨ ਪਹਿਨੀ ਵੀ ਆ, ਹਜੂਰ ਸਾਹਿਬ ਤੋਂ ਬਾਬਾ ਜੀ ਲੈ ਕੇ ਆਏ ਆ, ਉਹ ਕਿਰਪਾਨ ਬਾਬਾ ਜੀ ਪਹਿਨੀ ਵੀ ਪਹਿਨਦੇ ਹੁੰਦੇ ਸੀ। ਤੇ ਜਦੋਂ ਬਾਬਾ ਜੀ ਨੇ ਭਾਣਾ ਵਰਤਾਇਆ ਤੇ ਸਾਰੇ ਦਾ ਫੈਸਲਾ ਹੋਇਆ ਇਹ ਕਿਰਪਾਨ ਬਾਬਾ ਜੀ ਨਾਲ ਹੀ ਜਲ ਪ੍ਰਵਾਹ ਹਰੀ ਕੀ ਕਰ ਦਿੱਤੀ ਜਾਵੇ। ਫਿਰ ਫਿਰ ਸੰਗਤਾਂ ਦਾ, ਭਿੰਗਵਾਂ ਦਾ, ਸਰਦਾਰ ਸੰਗੀਆਂ ਦਾ ਵੀ ਸੇਵਾਦਾਰ ਦਾ ਇਕੱਠ ਹੋਇਆ ਜੀ। ਉਹ ਕਹਿੰਦੇ ਵੀ ਨਹੀਂ, ਬਾਬਾ ਜੀ ਦਾ ਇੱਕ ਆਪਾਂ ਅਸਥਾਨ ਬਣਾਈਏ ਜਿੱਥੇ ਕਿ ਆਪਾਂ ਅਜਾਇਬ ਘਰ ਤੇ ਤੋਸ਼ਾਖਾਨਾ, ਜਿੱਥੇ ਕਿ ਬਾਬਾ ਜੀ ਦੀ ਨਿਸ਼ਾਨੀ ਰੱਖੀ ਜਾਵੇ। ਹੁਣ ਉਹ ਚੀਜ਼ ਦਾਸ ਨੇ ਬਾਬਾ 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 ਸਾਹਿਬ ਸਿੰਘ ਬਾਬਾ ਲੱਖਾ ਸਿੰਘ ਜੀ ਕੋਲ ਆ ਗਈ। ਫਿਰ ਬਾਬਾ ਲੱਖਾ ਸਿੰਘ ਦਾਸ ਨੇ ਬੇਨਤੀ ਕੀਤੀ ਸੀ, ਬਾਬਾ ਲੱਖਾ ਸਿੰਘ ਜੀ ਨੇ ਵੀ ਦਾਸ ਦੀ ਬੇਨਤੀ ਪ੍ਰਵਾਨ ਕੀਤੀ। ਉਹ ਕਹਿੰਦੇ ਵੀ ਅਸੀਂ ਕਿਰਪਾਨ ਦੇ ਦਰਸ਼ਨ ਵੀ ਉਹਨਾਂ ਨੇ ਕਰਵਾਤੇ ਤੇ ਉਹਨਾਂ ਨੇ ਵਾਅਦਾ ਵੀ ਕੀਤਾ, ਦਾਸ ਦਾ ਸੰਗਤ ਦਾ ਵਾਅਦਾ ਕੀਤਾ ਵੀ ਅਸੀਂ ਆਪਣਾ ਇੱਥੇ ਅਜਾਇਬ ਘਰ ਬਣਾਵਾਂਗੇ, ਸਰਦਖਾਨਾ ਜਿੱਥੇ ਆ ਉੱਥੇ ਅਜਾਇਬ ਘਰ ਬਣੂਗਾ, ਉੱਥੇ ਬਾਹਰ ਹਿਸਟਰੀ ਲਿਖੀ ਜਾਊ, ਇੱਕ ਪਾਸੇ ਇੰਗਲਿਸ਼ ਲਿਖੀ ਜਾਊ ਲਿਖਾਂਗੇ, ਇੱਕ ਪਾਸੇ ਪੰਜਾਬੀ 'ਚ ਲਿਖਾਂਗੇ। ਉਹ ਜਦੋਂ ਜਦੋਂ ਬਾਬਾ ਲੱਖਾ ਸਿੰਘ ਜੀ ਹੁਕਮ ਕਰਨਗੇ ਉਦੋਂ ਬਣੀ ਜਾਣੀ ਹੈ। ਹਾਂਜੀ।